ਤੋਤਾ ਆ। ਲੋ ਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ। ਸੋ ਆਪ ਜੀ ਦਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਜਿਹੜਾ ਵਿੰਟਰ ਦਾ ਸਾਡਾ ਇਹ ਪਹਿਲਾ ਬਲੌਗ ਆ ਮੇਰਾ ਵਿੰਟਰ ਦੇ ਵਿੱਚ। ਆਏ ਆ ਹੈ ਆਪਾਂ ਹੈਗੇ ਆ ਇਸ ਟਾਈਮ Totara park ਦੇ ਵਿੱਚ ਤੇ ਟਰੈਕ ਕਰਨ ਆਏ ਆ, ਨਿਆਣੇ ਦੀ ਛੁੱਟੀਆਂ ਆ ਤੇ ਕੁਦਰਤ ਦਾ ਇੱਧਰ ਆਨੰਦ ਮਾਣ ਰਹੇ ਆ ਨਿਆਣੇ ਸਾਡੇ। ਕਿੱਧਰ ਆ? ਓ ਮਾਈ ਗੋਡ, ਕਲਰ ਕਿੰਨੇ ਘੈਂਟ ਆ ਨਾ। ਓ ਤੇਰੀ, ਓ ਮਾਈ ਗੋਡ, ਇਹ ਤਾਂ ਪਤਾ ਨਹੀਂ ਦੀਂਦਾ ਕਿ ਨਹੀਂ ਦੀਂਦਾ। ਕਾਫੀ ਜ਼ਿਆਦਾ ਆ, ਪਤਾ ਨਹੀਂ ਯਾਰ ਵੀਡੀਓ 'ਚ ਆ ਰਿਹਾ ਕਿ ਨਹੀਂ ਰਿਹਾ। ਇੱਥੇ ਆ ਰਿਹਾ, ਉਹ ਆ ਰਿਹਾ ਮੈਨੂੰ ਲੱਗਦਾ। ਹਾਂ, ਆ ਆ। ਆਹ ਨਵਾਂ ਬਣਿਆ ਪਵਨ, ਆਹ ਵਾਲਾ ਨੇਚਰ ਹੈਰੀਟੇਜ ਵਾਲਾ। ਇਹ ਲਾਸਟ ਟਾਈਮ ਜਦ ਅਸੀਂ ਆਏ ਸੀ ਨਾ ਇੱਧਰ, ਬਣਾਦੇ ਸੀਗੇ ਉਸ ਟਾਈਮ ਕੌਂਸਲ। ਇਹ ਨਵਾਂ ਬਣਿਆ, ਇੱਧਰ ਜਾ ਕੇ ਆਨੇ ਆ। ਇੱਥੇ ਵੜਨ ਲੱਗੇ ਆਪਾਂ। ਆਹ ਵਾਲੀਆਂ ਚੀਜ਼ਾਂ ਇੱਥੇ ਮਿਲਣੀਆਂ ਆ, ਫੈਂਟਨ, ਤੂਈ, ਗ੍ਰੇ। ਪਵਨ, ਇਹ ਲਾਸਟ ਟਾਈਮ ਜਦ ਆਏ ਨਾ, ਉਦੋਂ ਬਣਾਦੇ ਸੀਗੇ। ਆਹ ਗ੍ਰੈਵਲ ਜਿਹਾ ਵਧੀਆ ਪਾਇਆ ਉਦਾਂ ਕਿ ਦੂਜਾ ਤਿਲਕੂਗਾ ਨਹੀਂ ਪੈਰ ਪੂਰ ਦਾ ਮੀਂਹ ਮੂੰਹ ਨਾਲ। ਬਾਣੀ, ਜੇ ਮੀਂਹ ਲੱਗ ਪਿਆ ਫੇਰ ਕੀ ਕਰਾਂਗਾ? ਰੇਨਕੋਟ ਪਾਇਆ ਬਾਣੀ ਨੇ ਤਾਂ। ਨਹੀਂ ਕਰੂੰ, ਇੱਧਰੋਂ ਨਹੀਂ ਗਏ ਸੀ।
ਤਾਂ ਆਪਾਂ ਥੋੜ੍ਹੀ ਜਿਹੀ ਆਏ ਬਾਟ ਗਾਹਾਂ ਆ ਕੇ, ਮੀਂਹ ਦਾ ਜਿਹੜਾ ਤਾਜ਼ਾ ਤਾਜ਼ਾ ਪਾਣੀ ਡਿੱਗਦਾ ਪਿਆ ਨਾ, ਉਹ ਇੱਥੋਂ ਜਾਂਦਾ ਪਿਆ ਆ, ਆਹ ਵਾਲੀ ਜਗ੍ਹਾ ਤੋਂ। ਇੱਧਰ ਉੱਚੇ ਉੱਚੇ ਦਰਖਤ ਵਾ, ਹਰੇ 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 ਟਰੈਕ ਬਣੇ ਹੋਏ ਆ, ਪੁਰਾਣੇ ਦਰਖਤ ਵਾ ਤੇ ਉਹਨਾਂ ਦੇ ਵਿੱਚ ਪਤਲੀਆਂ ਪਤਲੀਆਂ ਡੰਡੀਆਂ ਬਣਾਈਆਂ ਹੋਈਆਂ ਇਹਨਾਂ ਨੇ। ਸੋ ਇੱਥੇ ਆ ਕੇ ਸਾਡੀ ਡਾਇਰੈਕਸ਼ਨ ਚੇਂਜ ਹੋ ਰਹੀ ਆ ਹੁਣ। Poini Stream Forest Trail, Niku Link Track. ਪਵਨ, ਆਹ ਅਲੱਗ ਪਾਸੇ ਜਾਂਦਾ ਆ। ਇੱਧਰ ਵੀ ਹੈਗਾ ਗਨੂ। ਹਾਂ।
ਪਤਾ ਨਹੀਂ ਉਹਦਾ ਫਿਰ ਕਿੱਧਰ ਨੂੰ ਜਾਣਾ। ਪਤਾ ਤੁਹਾਨੂੰ ਦੋਨਾਂ ਦਾ?
ਪਤਾ ਤਾਂ ਹੈਗਾ ਮੈਨੂੰ ਲੱਗਦਾ। ਕੋਈ ਨਹੀਂ, ਚੜ੍ਹ ਜਾਂਦੇ ਆ। ਔਖਾ ਲੱਗਦਾ ਮੈਨੂੰ ਕਿ ਨਹੀਂ। ਕੋਈ ਨਹੀਂ, ਇੱਧਰ ਜਾਂਦੇ ਆ, ਆ ਜਾ, ਕਿਉਂਕਿ ਮੀਂਹ ਆ, ਇੱਦਾਂ ਦਾ ਸਹੀ ਰਹਿਣਾ, ਸਾਫ ਸੁਥਰਾ ਜਿਹਾ ਥੋੜ੍ਹਾ। ਬਾਣੀ ਹੌਲੀ।
ਚਾਚੂ, ਉੱਪਰ ਆਇਓ।
ਥੋੜ੍ਹੀ ਐਕਸਰਸਾਈਜ਼ ਕੀਤੀ ਉੱਥੇ 2-4 ਮਿੰਟ, ਮਸਲ ਵਗੈਰਾ ਨਾ ਸਿੱਧੇ ਕੀਤੇ ਆ। ਜ਼ਿਆਦਾ ਹਾਰਡ ਹੋ ਗਿਆ ਸੀਗਾ ਤੁਰਨਾ ਇੱਥੇ, ਘਾਟੀਆਂ ਆਉਂਦੀਆਂ ਪਈਆਂ ਨਾ ਵਿੱਚ ਵਿੱਚ। ਕੀ ਹੋ ਗਿਆ ਗਨੂਰ? ਕੁਛ ਕਹਿੰਦੀ ਆ? ਬਾਣੀ, ਕੀ ਹੋਇਆ? ਬੈਗ ਪਾਪਾ ਨੂੰ ਦੇ ਦਿੱਤਾ? ਥੱਕ ਗਿਆ? ਇੱਥੇ 2-3 ਦਿਨ ਤੋਂ ਇੰਨੀ ਹਵਾ ਪੈਂਦੀ ਪਈ ਨਾ, ਜਿਹੜੇ ਆ ਬੂਟੇ ਆ ਜਿਹੜੇ ਥੱਲੇ ਬੁਦੇ ਹੋਏ ਜਿੱਦਾਂ ਆ, ਉੱਪਰੋਂ ਡਿੱਗੇ ਹੋਏ ਆ ਉੱਥੋਂ ਹਵਾ ਦੇ ਨਾਲ। ਉਹਦੇ ਵਿੱਚੋਂ ਕਿੰਨੀ ਜੋ ਯਾਰ ਪੱਕੀ ਆ ਲੱਕੜ ਇਹ ਵਾਲੀ ਤਾਂ ਵੀ ਨਾ।
ਡਿੱਗ ਪਏ ਆ। ਉੱਦਾਂ ਹੁਣ ਹਵਾ ਥੋੜ੍ਹੀ ਘੱਟ ਗਈ ਉੱਦਾਂ, ਰਾਤੀ ਹਵਾ ਬਹੁਤ ਜ਼ਿਆਦਾ ਸੀਗਾ। ਇੱਥੇ ਸਾਈਕਲੋਨ ਦੱਸਿਆ ਹੋਇਆ ਸੀਗਾ 2 ਦਿਨ ਪਹਿਲਾਂ। ਤੇ ਨਾਰਥ ਦੇ ਵਿੱਚ ਜਿਹੜਾ ਫੰਗਾਰਾਈ ਸਾਈਡ ਹੋ ਗਿਆ, ਉੱਧਰਲੇ ਪਾਸੇ ਜਿਹੜਾ ਫੰਗਾਰਾਈ ਝਰਨਾ ਵਗੈਰਾ, ਉਹ ਕਾਫੀ ਜ਼ਿਆਦਾ ਨਾ ਵੱਡੀ ਮਾਤਰਾ ਦੇ ਵਿੱਚ ਉਹਦਾ ਪਾਣੀ ਤਾਂ ਭਰਿਆ ਪਿਆ ਆ ਉੱਧਰਲੇ ਪਾਸੇ। ਉੱਧਰ ਫਲੱਡ ਵਗੈਰਾ ਆ ਜਾਂਦੇ ਜ਼ਿਆਦਾ, ਕਿਉਂਕਿ ਪੱਧਰਾ ਏਰੀਆ ਪੈਂਦਾ ਉਹ ਵਾਲਾ ਨਾਰਥ ਦੇ ਵਿੱਚ। ਤੇ ਅਸੀਂ ਆਹ ਵਾਲਾ ਸਾਡਾ ਜਿਹੜਾ ਏਰੀਆ ਹੈ, ਅਸੀਂ ਹੈਗੇ ਨਾਰਥ ਦੇ ਸਾਊਥ ਏਰੀਆ 'ਚ ਰਹਿੰਦੇ ਹਾਂ ਅਸੀਂ। ਇੱਥੇ ਬੈਠਣ ਨੂੰ ਚੌਂਕੀ ਬਣਾਈ ਹੋਈ ਆ ਕਿਸੇ ਨੇ। ਅੱਜ ਦਾ ਜਿਹੜਾ ਟਰੈਕ ਕਰ ਰਹੇ ਹਾਂ ਆਪਾਂ ਨਾ, Totara park ਵਾਲਾ, ਇੰਨੇ ਜ਼ਿਆਦਾ ਕਠਿਨਾਈ ਵਾਲਾ ਨਹੀਂ ਹੈਗਾ, ਬੱਚਿਆਂ ਦੇ ਨਾਲ ਕਰ ਸਕਦੇ ਹਾਂ। ਥੋੜ੍ਹਾ ਜਿਹਾ ਮੇਰੇ ਨਾ ਬੈਕ ਪੇਨ ਜ਼ਿਆਦਾ ਹੁੰਦੀ ਪਈ ਆ, ਉਹ ਚੱਕਰ ਦੇ ਵਿੱਚ ਮੈਂ ਤਾਂ ਹੀ ਆਇਆ। ਮੈਂ ਕਿਹਾ ਕਿ ਥੋੜ੍ਹਾ ਮੇ ਬੀ ਰਿਲੀਫ ਮਿਲ ਜੂਗਾ ਮੈਨੂੰ ਥੋੜ੍ਹਾ ਲੈਟਰ ਨੂੰ ਤੁਰ ਕੇ ਨਾ। ਬਾਕੀ ਮੌਸਮ ਵਗੈਰਾ ਕਾਫੀ ਜ਼ਿਆਦਾ ਖਰਾਬ ਹੋਇਆ ਵਾ ਅੱਜ। ਛੋਟੇ ਛੋਟੇ ਜਿਹੜੇ ਡੰਡੇ ਆ ਨਾ, ਹਵਾ ਦੇ ਨਾਲ ਵੱਜ ਵੱਜ ਕੇ ਡਿੱਗੇ ਹੋਏ ਆ ਸਾਰੇ। ਆਹ ਦੇਖੋ ਇੱਧਰ ਪਵਨ, ਕਾਫੀ ਡਾਲੇ ਟੁੱਟੇ ਹੋਏ ਆ ਯਾਰ। ਹੈਂ? ਆਹ ਵਾਲਾ? ਅੱਛਾ, ਧਿਆਨ ਨਾਲ ਪਵਨ, ਨਿਕਲਣਾ ਪੈਣਾ ਇੱਥੋਂ। ਮੈਂ ਕਹਿੰਦਾ ਆਪਾਂ ਥੋੜ੍ਹਾ ਜਿਹਾ। ਆਹ ਪਾਸੇ ਸਾਰਾ ਪਾਈਨ ਦਾ ਇਲਾਕਾ ਆ ਗਿਆ, ਆਹ ਵਾਲੇ ਸਾਈਡ ਤੇ। ਹੁਣ ਇੱਥੇ ਸਟੈਪਸਟ ਜਿਹੜੀ ਨਾ, ਸਟੀਪਸਟ ਜਿਹੜੀ ਹੁਣ ਇੱਥੇ ਘਾਟੀ ਥੱਲੇ ਉਤਰਨੀ ਆ, ਉਹ ਵਾਲੀ ਮੈਨੂੰ ਲੱਗਦਾ ਆਣੀ ਆ। ਉਹ ਵਾਲੇ ਸਾਈਡ ਤੇ ਆਪਾਂ ਜਾਂਦੇ ਪਏ ਆ ਆਪਾਂ। ਵੈਸੇ ਅਸੀਂ ਨਾ ਪਰਲੇ ਪਾਸੇ ਉਹ ਚਾਲੂ ਕਰੀਦਾ ਸੀ ਕੈਫੇ ਵੱਲੋਂ। ਆਹ ਨਵਾਂ ਇੱਧਰ ਇਹਨਾਂ ਨੇ ਨਾ ਜੁਆਇੰਟ ਬਣਾਇਆ, ਇਸ ਕਰਕੇ ਉੱਥੋਂ ਕੀਤਾ। ਕੀ ਹੋ ਗਿਆ ਪੁੱਤ ਓਏ? ਹੈਂ? ਭੁੱਖੀ ਲੱਗ ਗਈ? ਓਕੇ, ਕਮ ਔਨ ਬਾਣੀ।
ਪਹਿਲਾ ਆ ਗਿਆ ਸਟੈਪ। ਆਹ ਵੀ ਨਾ ਨਵੀਆਂ ਬਣਾਈਆਂ ਪੌੜੀਆਂ ਗੁਰਨੂਰ। ਹਾਂ, ਨਵੀਆਂ ਬਣਾਈਆਂ ਇਹ ਵੀ। ਹੁਣ ਹੈ ਇੱਧਰਲੇ ਪਾਸੇ ਉੱਪਰ ਆ ਕੇ ਨਾ ਇਦਾਂ ਦਾ ਲੈਂਡਸਕੇਪ ਜਿਹਾ ਬਣ ਜਾਂਦਾ ਇੱਥੇ। ਇੱਧਰੋਂ ਫੇਰ ਥੋੜ੍ਹਾ ਜਿਹਾ ਬੁਸ਼ ਜਿਹਾ ਚੱਲ ਪਿਆ ਵਿੱਚੇ ਹੀ। ਵਾਹਿਗੁਰੂ। ਕੁਦਰਤ ਦਾ ਆਪਣਾ ਹੀ ਰੰਗ ਵਾ ਨਾ ਵੱਖਰਾ। ਜਿਹੜੇ ਉੱਪਰ ਜਿਹੜੇ ਇਹਨਾਂ ਦੇ ਐਕਸਟਰਾ ਜਿਹੜੇ ਪੱਤੇ ਵਗੈਰਾ ਸੀ ਨਾ, ਛੋਟੀਆਂ ਡਾਹਲੀਆਂ ਸੀਗੀਆਂ, ਤੇ ਸਾਰੀਆਂ ਟੁੱਟ ਕੇ ਨਾ ਥੱਲੇ ਡਿੱਗ ਗਈਆਂ। ਇਹਦੇ ਨਾਲ ਹੀ ਵੀਡੀਓ ਦੇ ਕਲਰ ਡਿਫਰੈਂਟ ਹੋ ਗਏ ਇੰਨੇ ਕੁ ਨਾਲ ਹੀ। ਇਹ ਹੋਰ ਆ ਗਨੂਰ, ਪਵਨ ਨੇ ਦੱਸਿਆ ਨਾ, ਇਹ ਨਵਾਂ ਬਣਾਇਆ। ਬਾਣੀ, ਉਹ ਤਾਂ ਪਿੱਛੇ ਨੂੰ ਥੋੜ੍ਹਾ ਰਹਿ ਕੇ ਚੱਲ ਏਦਾਂ, ਕਿਉਂਕਿ ਖੜ੍ਹੀ ਆ ਥੋੜ੍ਹੀ ਜਿਹੀ ਇਹ ਵਾਲੀ ਚੜ੍ਹਾਈ ਨਾ, ਥੋੜ੍ਹਾ ਆਰਾਮ ਨਾਲ ਤੁਰ ਹੋਣਾ। ਪਵਨ, ਹੱਥ ਫੜ ਲਈਂ ਇਹਦਾ, ਏਦਾਂ ਨਾ ਕਰੀਂ, ਕੋਈ ਖੜ੍ਹੀ ਚੜ੍ਹਾਈ ਆ। ਉਹ ਥੱਲੇ ਤੱਕ ਜਾਣਾ ਪੈਣਾ ਇੱਦਾਂ ਆਪਾਂ ਨੂੰ। Welcome sir.
ਆਂਦਾ ਪਿਆ? ਆਂਦਾ ਪਿਆ?
ਥੱਲੇ ਝਰਨਾ ਆ ਗਿਆ ਨਾਲ ਇੱਧਰਲੇ ਪਾਸੇ। ਹਾਂਜੀ, ਉਹ ਤਾਂ ਤੁਰਿਆ ਰਿਹਾ, ਕੁਛ ਨਹੀਂ ਹੁੰਦਾ। ਥੋੜ੍ਹਾ ਧਿਆਨ ਨਾਲ ਬਸ। ਪਾਣੀ ਦੇ ਪਵਨ ਦੇਖ ਕਿੰਨੀ ਘੈਂਟ ਆਵਾਜ਼ ਆਉਂਦੀ ਪਈ ਨਾ। ਆਹ ਟਰੈਕ ਘੈਂਟ ਬਣਾਇਆ ਇਹਨਾਂ ਨੇ ਯਾਰ ਨਵਾਂ ਨਾ, ਆਹ ਵਾਲੇ ਪਾਸੇ ਨੂੰ। ਥੋੜ੍ਹਾ ਸਲਿੱਪਰੀ ਜਿਹਾ ਹੀ ਹੈ ਇੱਥੇ ਮੀਂਹ ਕਰਕੇ। ਪਵਨ, ਉੱਥੇ ਦੇਖ ਕੇਵ ਆ ਛੋਟੀ ਜਿਹੀ, ਉਹ ਦੇਖ, ਉਹ ਥੱਲੇ ਪਹਾੜਾਂ ਦੇ ਵਿੱਚੋਂ ਇੱਥੇ ਕੇਵ ਆ, ਇੱਥੋਂ ਵੀ ਪਾਣੀ ਆਉਂਦਾ ਪਿਆ ਵਿੱਚ।
ਚਿੜੀਆਂ ਹੈਗੀਆਂ ਵਿੱਚ? ਹਾਂ, ਸ਼ੋਰ ਆ ਚਿੜੀਆਂ ਦਾ ਹੀ ਆ।
ਹਾਂਜੀ, ਲਾ ਫਲਿੱਪ ਕਰੋ।
ਲੈਵਲ 3 ਆਉਣ ਲੱਗਿਆ। ਓਕੇ।
ਬਾਣੀ ਭਾਜੀਆਂ ਨੇ।
ਜਨਮ ਤੁਸੀਂ ਸ਼ੁਰੂ ਕਰਦੇ ਆ ਥੋੜੀ।
ਉਹ ਮੈਨੂੰ ਗੌਰਮੈਂਟ ਪੈਸੇ ਤਾਂ ਲਾਉਂਦੀ ਆ ਜਾਂ ਟੈਕਸ ਲੈਂਦੀ ਆ ਤਾਂ ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ ਨਾ। ਪਾਣੀ ਦੇ ਸਾਰਾ ਹੀ ਆਹ ਵਾਲਾ।
ਓਕੇ।
ਉਹ ਦੇਖੋ ਕਿੱਡਾ ਵੱਡਾ ਦਰਖਤ ਇੱਥੇ ਨਾ ਟੁੱਟ ਕੇ ਡਿੱਗਿਆ ਪਿਆ ਆ ਸਾਰੇ। ਗੁਰੂ, ਸਿਲਤ ਨਾ ਹੱਥ 'ਚ ਲੱਗ ਜਾਵੇ ਪੁੱਤ, ਸਿਲਤ ਨਾ ਹੱਥ 'ਚ ਲੱਗ ਜਾਵੇ। ਇਹ ਪਵਨ ਕਿੱਥੋਂ ਡਿੱਗਿਆ ਹੋਇਆ? ਥੱਲਿਓਂ ਡਿੱਗਿਆ ਹੋਇਆ, ਕਿੱਧਰੋਂ ਆਇਆ ਹੋਇਆ? ਉਹ ਅੱਛਾ, ਇੱਥੋਂ ਟੁੱਟਿਆ ਹੋਇਆ, ਮੋਛਾ ਹੀ ਟੁੱਟਿਆ ਹੋਇਆ ਉੱਥੋਂ ਉਹਦੇ। ਉੱਥੋਂ ਮੋਛਾ ਟੁੱਟ ਕੇ ਡਿੱਗਿਆ ਹੋਇਆ ਇਹ।
ਲੈ ਨਹੀਂ ਹੁਣ।
ਉਹ ਯਾਰ ਦੇਖ ਤਾਂ ਸਹੀ ਪਵਨ, ਹੈ ਬਈ ਪਵਨ, ਹੈ ਬਈ, ਕੁਦਰਤ ਦਾ ਦੇਖ ਲੈ ਯਾਰ ਕੀ ਹਿਸਾਬ ਕਿਤਾਬ ਆ ਨਾ, ਕਿੱਥੋਂ ਕਿਹੜੀ ਚੀਜ਼ ਆ। ਪਰ ਇਹ ਹੈਗਾ ਪੋਲਾ ਹੀ ਆ, ਵਿੱਚੋਂ ਲੱਕੜ ਦੇਖ ਲੈ ਇਹਦੀ, ਵਿੱਚੋਂ ਇੱਕਦਮ ਨਰਮ ਪਈ ਆ ਆਹ। ਮਾੜੀ ਵੀ ਸਿਲਤ ਨਹੀਂ ਹੈਗੀ, ਜ਼ਿਆਦਾ ਮੀਂਹ ਮੂੰਹ ਕਰਕੇ ਲੱਗਦਾ ਆ। ਰੰਗ ਦੇਖੋ ਕਿੰਨਾ ਪਿਆਰਾ ਨਾਲ ਇਹਦਾ, ਪੂਰਾ ਉੱਪਰੋਂ ਡਿੱਗ ਗਿਆ। ਇੱਥੋਂ ਆਇਆ ਵਾਲਾ ਝੁੰਡ ਡਾਲਾ ਜਿਹੜਾ ਇਹ ਵਾਲਾ ਸਤੀਰੀ ਆ। ਆਪਾਂ ਜਿਹੜਾ ਇੱਕ ਲੂਪ ਸੀਗਾ ਨਾ ਟਰੈਕ ਦਾ ਸੱਜੇ ਪਾਸੇ ਵਾਲਾ, ਉਹ ਕਰ ਆਂਦਾ ਇੱਧਰਲੇ ਪਾਸੇ। ਉਹ ਵਾਲਾ ਟਰੈਕ ਜਿਹੜਾ ਨੇਚਰ ਹੈਰੀਟੇਜ ਟਰੈਕ ਜਿਹੜਾ ਕਰਕੇ ਆਏ ਆ। ਇਸ ਤੋਂ ਬਾਅਦ ਅਸੀਂ ਹੁਣ ਜਾਣਾ ਆ ਹੋਰ ਵਾਲੇ ਟਰੈਕ ਤੇ। ਇੱਥੇ 10-15 ਮਿੰਟ ਬ੍ਰੇਕ ਲੈਂਦੇ ਆ ਥੋੜ੍ਹਾ ਜਿਹਾ, ਅੱਜ ਕੰਮ ਟਾਈਟ ਹੋਇਆ ਪਿਆ। ਇੱਥੇ 10-15 ਮਿੰਟ ਬਹਿ ਕੇ ਫੇਰ ਗਾਹਾਂ ਨਿਕਲਾਂਗੇ। ਬ੍ਰੇਕ ਲੈ ਲਓ 15-20 ਮਿੰਟ ਦੀ ਉਹਨੂੰ। ਇਸ ਤੋਂ ਬਾਅਦ ਫਿਰ ਉਹ ਵਾਲੇ ਟਰੈਕ ਤੇ ਜਾਣਾ ਦੂਜੇ ਪਾਸੇ, ਉਧਰ ਵਾਲੇ ਪਾਸੇ। ਜਾਣਾ ਨਹੀਂ? ਟਾਇਰਡ ਹੋ ਗਈ? ਹਾਂ। ਸੋ ਆਪਾਂ ਜਿਹੜਾ ਟਰੈਕ ਕੀਤਾ ਅੱਜ ਨਾ, ਅੱਧੇ ਕੁ ਘੰਟੇ, ਮਤਲਬ ਘੰਟਾ ਕੁ ਲੱਗ ਗਿਆ ਬਾਬੂ? ਘੰਟੇ ਕੁ ਦਾ ਲੱਗ ਗਿਆ ਟਰੈਕ ਤੇ ਆਪਾਂ ਵਿੱਚੇ ਛੱਡ ਕੇ ਚੱਲੇ ਆ। ਛੋਟਾ ਵਾਲਾ ਕੀਤਾ ਆ, ਵੱਡਾ ਕਰਨਾ ਸੀ ਬਟ ਵੱਡੇ ਦੇ ਵਿੱਚ ਚੱਕਰ ਕੀ ਪੈ ਗਿਆ, ਥੋੜਾ ਬੈਕ ਨਾ ਜ਼ਿਆਦਾ ਦਰਦ ਹੁੰਦੀ ਪਈ ਅੱਜ ਮੇਰੀ, ਤੇ ਅਸੀਂ ਘਰ ਨੂੰ ਚੱਲੇ ਆ ਹੁਣ। ਤੇ ਨੈਕਸਟ ਫਿਰ ਕਿਸੇ ਦਿਨ ਆਵਾਂਗੇ, ਫਿਰ ਆਪਾਂ ਦੂਜੇ ਪਾਸੇ ਵਾਲਾ ਵੀ ਬਣਾ ਕੇ ਜਾਵਾਂਗੇ ਟਰੈਕ। ਠੀਕ ਹੈ ਜੀ, ਵਿੰਟਰ ਦਾ ਪਹਿਲਾ ਟਰੈਕ ਸੀਗਾ ਤੇ Totara park, New Zealand, ਮਨੂਰੀਵਾ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ, ਸਤਿ ਸ੍ਰੀ ਅਕਾਲ। ਫੜਾ ਦੇ ਬਾਣੀ, ਉੱਪਰ ਜਾ, ਉਹ ਛੋਟੇ ਡਾਲੇ ਡਿੱਗੇ ਹੋਏ ਆ ਪੱਲੇ, ਧਿਆਨ ਨਾਲ।
ਜਾਓ ਜਾਓ, ਉੱਪਰ ਨੂੰ, ਉੱਪਰ ਨੂੰ ਜਾਓ।